ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਦੋ ਬੈੜਾਂ ਦਿਖਾਉਣੀਆਂ ਤੇ ਦੋ ਦਿਖਾਉਣੇ ਆ ਪਾਲਕ ਮੋਹਰਾ ਨਸਲ ਦੇ ਕੱਟੇ। ਸਾਹਮਣੇ ਸਕਰੀਨ ਤੇ ਦੇਖ ਸਕਦੇ ਹੋ ਤੁਸੀਂ, ਚਾਰ ਨਾਗ ਇੱਕੋ ਘਰੋਂ ਵਿਕਰੀ ਵਾਲੇ ਹਾਜ਼ਰ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਂ ਜੀ ਜੀਤਾ ਬਨੂਰੀ ਵਾਲਾ ਕਹਿੰਦੇ ਆ, ਮਹਿਲਕਲਾਂ ਨੇੜੇ ਨਾਨਕਸਰ ਖਾਲਸੇ ਪਰ ਰਹਿੰਦੇ ਆ ਜੀ।
ਠੀਕ ਹੈ, ਠੀਕ ਹੈ, ਪਿੰਡ ਮਹਿਲਕਲਾਂ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ
ਅਠਾਨਵੇਂ ਸੱਤ ਛਿਹੱਤਰ ਸੱਤ ਬਾਨਵੇਂ ਅਠਾਨਵੇਂ ਸੱਤ ਛਿਹੱਤਰ ਜੀ ਬਾਰਾਂ ਪੰਜ ਸੱਤਰ ਜੀ।
ਅਠਾਨਵੇਂ ਸੱਤ ਛਿਹੱਤਰ ਬਾਰਾਂ ਪੰਜ ਸੱਤਰ।
ਬਾਰਾਂ ਪੰਜ ਸੱਤਰ ਜੀ। ਹਾਂਜੀ।
ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ, ਬੱਚਾ ਇਹਦਾ?
ਇਹਦਾ ਬੱਚਾ ਮਰ ਗਿਆ ਜੀ।
ਠੀਕ ਹੈ, ਦੁੱਧ ਕਿੰਨਾ ਹੈਗਾ?
ਇਹ ਥੱਲੇ ਹੁਣ ਅਠਾਰਾਂ ਕਿਲੋ ਦੁੱਧ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਦੋ ਮਹੀਨਿਆਂ ਤੋਂ ਸਵਾ ਦੋ ਮਹੀਨੇ ਕਹਿ ਸਕਦੇ ਆ ਵੀ ਦੋ ਮਹੀਨਿਆਂ ਤੋਂ ਘੱਟ ਨਹੀਂ ਐਵੇਂ ਆਪਾਂ ਕਹੀਏ।
ਟੀਕਾ ਤਾਂ ਨਹੀਂ ਭਰਾਇਆ?
ਨਹੀਂ ਜੀ, ਟੀਕਾ ਨਹੀਂ ਭਰਾਇਆ।
ਅਠਾਰਾਂ ਕਿਲੋ ਦੁੱਧ ਦੋ ਟਾਈਮ ਚਵਾ ਕੇ ਦੇ ਸਕਦੇ?
ਹਾਜ਼ਰ ਆ ਜੀ, ਹਾਜ਼ਰ ਆ।
ਰੇਟ ਕੀ ਰਹੂ ਇਹਦਾ?
ਇਹਦਾ ਰੇਟ ਸਹੀ ਦੇਣ ਲੈਣ ਜਮਾ ਪੈਂਹਠ ਹਜ਼ਾਰ ਦੀ ਦੇ ਦਾਂਗੇ, ਕਰ ਦਿਆਂਗੇ ਜੀ।
ਮਾਨਤਾਨ ਕਰ ਦਾਂਗੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਤੀਜਾ ਸੂਆ ਬੈੜ ਸੂਈ ਹੋਈ ਆ। ਰੇਟ ਇਹਦਾ ਆ ਗਿਆ ਪੈਂਹਠ ਹਜ਼ਾਰ ਰੁਪਿਆ। ਸੋ ਅਠਾਰਾਂ ਕਿਲੋ ਦੁੱਧ ਨੈਟ ਚੋਣ ਵਾਲਾ ਜਮਾ ਹਾਜ਼ਰਾ। ਤੇ ਬਾਕੀ ਬਈ ਚਾਰੂ ਚੂਰੂ ਤਾਂ ਪੂਰੀ ਫੁੱਲ ਹੀ ਆ ਜਮਾ, ਹਨਾ?
ਫੁੱਲ ਜੀ ਫੁੱਲ,
ਜਿਹਨਾਂ ਕੋ ਮਰਜ਼ੀ ਪਾ ਦੋ, ਲੱਕੜਾਂ ਵਾਂਗੂ ਖਾਂਦੀ ਆ ਜਮਾ, ਹਨਾ?
ਰੋਕ ਰੋਕ ਰੱਖਣੀ ਪੈਂਦੀ ਹੈ ਜੀ।
ਸੋ ਅਠਾਰਾਂ ਕਿਲੋ ਦੁੱਧ ਨੈਟ ਜਮਾ ਚੋਣ ਵਾਲਾ ਹਾਜ਼ਰ ਆ ਤੇ ਤੀਜਾ ਸੂਆ ਸੂਈ ਆ ਜਮਾ, ਘਰੇਲੂ ਬੈੜ ਆ। ਬੱਚਾ ਇਹਦਾ ਐਕਸਪਾਇਰ ਆ, ਦੋ ਮਹੀਨੇ ਤੇ ਕੁਝ ਦਿਨ ਹੋ ਗਏ ਸੂਈ ਨੂੰ। ਹਵਾਨੇ ਤੇ ਨਾੜਾ ਵਗੈਰਾ ਦੇਖੋ, ਰਿੰਕਲਸ ਵਗੈਰਾ ਚੰਗੀਆਂ। ਤੇ ਤਾਜੀ ਫਿਰ ਕਿੰਨੇ ਦੁੱਧ ਤੇ ਚੱਲੀ ਸੀ ਉਦੋਂ ਇਹ?
ਇਹ ਜੀ ਚੌਵੀ ਕਿਲੋ ਦਰਮਿਆਨੀ ਸੇਵਾ ਨਾਲ ਸੀਗੀ ਕਿ ਸਿਹਤ ਡਾਊਨ ਹੋਣੇ ਆਪਾਂ ਵੇਚ ਰਹੇ ਹਾਂ, ਤਾਂ ਹੀ ਨਹੀਂ ਇਰਾਦਾ ਤਾਂ ਕਿੱਥੇ ਇਹ ਘਰੋਂ ਕੱਢਣ ਵਾਲੇ ਤਾਂ ਹੈ ਨਹੀਂ ਸੀ ਪਸ਼ੂ, ਤਾਂ ਹੀ ਆਪਾਂ ਕੋਈ ਬੱਚਿਆਂ ਦਾ ਨਹੀਂ ਕੀਤਾ ਵੀ ਸਾਂਭੀ ਵੇ ਬੱਚੇ ਸੀਗੇ ਇੱਕ ਹੀ।
ਠੀਕ ਹੈ, ਠੀਕ ਹੈ, ਅੱਗੇ। ਠੀਕ ਹੈ, ਉਹ ਸਾਂਭੇ ਨਹੀਂ ਆਪਾਂ।
ਹਾਂਜੀ।
ਅੱਗੇ ਦੋ ਨੰਬਰ ਕਾਲੀ ਦੇਖਦੇ ਹਾਂ।
ਆਹ ਬੱਚੀ ਹੁਣ ਸੂਈ ਆ ਜੀ, ਛੇ ਦਿਨ ਹੋ ਗਏ ਅੱਜ ਪੂਰੇ ਸਹੀ।
ਆਹ ਬੱਚਾ ਕੀ ਹੈ? ਬੱਚੀ ਆ?
ਹਾਂ, ਇਹ ਬੱਚਾ ਜੀ।
ਠੀਕ ਹੈ, ਜਰਸੀ ਦਾ।
ਹਾਂਜੀ ਹਾਂਜੀ।
ਪਹਿਲਾ ਸੂਆ ਸੂਈ ਆ। ਦੁੱਧ ਕਿੰਨਾ ਹੁਣ?
ਹੁਣ ਇਹਦੇ ਥੱਲੇ ਚੌਦਾਂ ਕਿਲੋ ਬੋਲਾ ਜੀ ਇੱਕ ਟਾਈਮ।
ਸੱਤ ਕਿਲੋ ਟਾਈਮ ਦਾ। ਦੋ ਦੰਦ ਹੋਊ ਲਗਭਗ,
ਇਹ ਜੀ ਦੇਖੀ ਨਹੀਂ ਕਿਤੇ, ਹਾਂ ਇੰਨੀ ਕੁ ਮਸਾਂ ਛੋਟੀ ਉਮਰ ਹੀ ਹੈ ਜੀ।
ਤੇ ਖੀਰੀ ਦੋਂਦੀ ਹੋਊ ਹਨਾ? ਰੇਟ ਇਹਦਾ ਮਾਨਤਾਨ ਹੋ ਜਾਊਗਾ।
ਇਹਦਾ ਵੀ ਪੈਂਹਠ ਹਜ਼ਾਰ ਹੋ ਜੂਗਾ, ਜਮਾ ਹਾਜ਼ਰ ਹੈ ਜੀ।
ਹੁਣ ਬਾਰਾਂ ਜਮਾ ਹਾਜ਼ਰ ਆ, ਪਾ ਦੂ ਸੋਲਾਂ ਸਤਾਰਾਂ।
ਮੌਜ ਨਾਲ ਹੱਸ ਕੇ ਅਠਾਰਾਂ ਕਿਲੋ ਆਪਾਂ ਕਹਿਣਾ ਜਾਂ ਨਹੀਂ ਲੋਕਾਂ ਵਾਂਗੂ ਫਿਰ ਇੰਨਾ ਉਹਦਾ ਸੇਵਾ ਦਾ ਤੁਹਾਨੂੰ ਪਤਾ, ਪਰ ਇੰਨਾ ਕੁ ਤਾਂ ਇਹਨੂੰ ਦੁੱਧ ਮਾਮੂਲੀ ਗੱਲ ਆ, ਦੋ ਕੁ ਦਿਨ ਖੜ ਗਈ ਆਪਣੇ ਕੋਲ ਹੀ ਦੇ ਦਾਂਗੇ।
ਠੀਕ। ਸੋ ਵੀਰੋ ਦੂਜੇ ਨੰਬਰ ਤੇ ਵੱਛੀ ਦੇਖੋ, ਪਹਿਲਾ ਸੂਆ ਸੂਈ ਆ, ਪੰਜ ਛੇ ਦਿਨ ਹੋ ਗਏ ਸੂਈ ਨੂੰ। ਤੇ ਬਾਈ ਜੀ ਜੇਰ ਜੂਰ ਜਮਾ ਡਾਨਾ?
ਜਮਾ ਡਨ ਹੈ ਜੀ। ਵੀਡੀਓ ਆਪਣੇ ਕੋਲ ਫੋਟੋ ਪਈ ਆ ਜੇਰ ਪਾਈ ਸਾਰਾ ਕੁਝ।
ਠੀਕ ਹੈ, ਜੇਰ ਜੂਰ ਜਮਾ ਓਕੇ ਆ, ਚੰਗੀ ਰਾਜੀ ਸਮੀ ਪੜੀ ਹਨਾ। ਰੇਟ ਪੈਂਹਠ ਹਜ਼ਾਰ ਰੁਪਿਆ। ਤੇ ਅੱਗੇ ਤੀਜੇ ਨੰਬਰ ਤੇ ਆਪਾਂ ਕੱਟਾ ਦੇਖ ਰਹੇ ਆ, ਇਹਦੀ ਉਮਰ ਕਿੰਨੀ ਕੁ ਹੋ ਗਈ ਅੱਜ?
ਹਾਂ, ਦੁੱਗਾ ਹੋ ਗਿਆ ਜੀ, ਬਸ ਦੁੱਧ ਦੇ ਕੱਢਦਾ ਪੂਰੇ।
ਅੱਛਾ ਢਾਈ, ਅੱਛਾ ਠੀਕ ਹੈ, ਜੈਡ ਬਲੈਕ। ਕਿਹੜੇ ਟੀਕੇ ਦਾ ਇਹ?
ਇਹ ਜੀ ਸਰਕਾਰੀ ਜਿਹੜਾ ਭਰਦੇ ਹੁੰਦੇ ਆਪਣੇ ਜੀ,
ਠੀਕ ਹੈ, ਸਰਕਾਰੀ ਟੀਕੇ ਦਾ। ਤੇ ਰੇਟ ਇਹਦਾ ਕੀ ਰਹੂਗਾ ਜੀ?
ਇਹ ਇੱਕ ਲੱਖ ਦਾ ਦੇ ਦਾਂਗੇ।
ਅੱਛਾ, ਲੱਖ ਰੁਪਏ ਦਾ ਕੱਟਾ ਦੇ ਦਾਂਗੇ।
ਹਾਂਜੀ।
ਤੇ ਨਾਲ ਰੇਹੜੀ ਵੀ ਜੁੜਦਾ ਹਨਾ?
ਇਹ ਰੇੜਾ ਜੁੜਦਾ ਜੀ। ਹਾਂ
ਠੀਕ ਹੈ, ਨਾਲ ਰੇਹੜੀ ਵੀ ਜੁੜਦਾ, ਜੇ ਕਿਸੇ ਵੀਰ ਨੇ ਰੇਹੜੀ ਜੋੜਨਾ ਹੋਵੇ ਹਨਾ, ਤਾਂ ਉਹਦੇ ਵਿੱਚ ਵੀ ਕੰਮ ਆਊਗਾ।
ਹਾਂਜੀ
ਮੁੱਲ ਇਹਦਾ ਲੱਖ ਰੁਪਈਆ। ਤੇ ਮੱਝਾਂ ਕ੍ਰਾਸ ਕਰਦਾ ਜੀ?
ਹਾਂਜੀ ਕਰਦਾ ਜੀ।
ਠੀਕ ਹੈ, ਤੇ ਮੱਝ ਥੱਲੇ ਦੁੱਧ ਕਿੰਨਾ? ਚੰਗੀ ਮੈਂ ਦਾ ਵਧੀਆ।
ਇਹ ਜੀ ਮਾਂ ਥੱਲੇ ਸੋਲਾਂ ਲੀਟਰ ਦੁੱਧ ਆਈ, ਐਵੇਂ ਆਪਾਂ ਅਠਾਰਾਂ ਕਹੀਏ ਜਾਂ ਵੀ ਪੂਰੀ ਵਧੀਆ ਮੈਂ ਪੂਰਾ ਕੱਦ ਕਾਠ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਟੈਸਟੀਕਲ ਵਗੈਰਾ ਦੇਖੋ ਤੇ ਸੋਹਣਾ ਸਾਫ ਸੁਥਰਾ ਕੱਟਾ। ਤੇ ਅੱਗੇ ਆਪਾਂ ਦੂਜਾ ਇੱਕ ਹੋਰ ਦੇਖੀ ਜਾਂਦੇ ਖੜਾ ਜੀ।
ਇਹਦੀ ਉਮਰ ਕਿੰਨੀ ਕਾ?
ਇਹ ਵੀ ਦੁੱਗ ਦਾ। ਇਹ ਮਹੀਨੇ ਮਹੀਨੇ ਡੇਢ ਮਹੀਨੇ ਦਾ ਫਰਕ ਆ ਦੋਨਾਂ ਦਾ।
ਠੀਕ ਹੈ, ਇਹ ਵੀ ਦੋ ਦੰਦ ਹੋ ਗਿਆ ਹਨਾ?
ਇਕੱਠੀਆਂ ਸੂੰਦੀਆਂ ਇਹਨਾਂ ਦੀਆਂ ਮਾਵਾਂ, ਹਾਂਜੀ।
ਠੀਕ ਹੈ, ਇਹ ਕਿਹੜੇ ਟੀਕੇ ਦਾ ਜੀ?
ਇਹ ਮੁੱਲਾ ਖਾਨ ਕਹਿੰਦੇ ਆ ਜੀ ਜਿਹੜੇ ਨੂੰ।
ਅੱਛਾ, ਅਨਮੋਲ।
ਹਾਂ ਹਾਂ।
ਅੱਛਾ, ਉਹਦਾ ਆ ਗਿਆ।
ਹਾਂਜੀ।
ਇਹਦਾ ਮੁੱਲ?
ਇਹਦਾ ਵੀ ਉਨਾ ਹੀ ਹੈ ਜੀ।
ਅੱਛਾ, ਇਹਦਾ ਵੀ ਲੱਖ ਰੁਪਈਆ। ਬਾਹਰ ਕੱਢ ਲਿਆ ਉਹਨੂੰ। ਸੋ ਵੀਰੋ, ਦੂਜੇ ਨੰਬਰ ਤੇ ਦੇਖੋ ਕੱਟਾ ਤੇ ਸੋਹਣਾ ਪਾਲਣ ਵਾਲਾ ਸਾਹਣ ਹੈ ਵੀ, ਇਹ ਵੀ ਦੋ ਦੰਦ ਦਾ। ਲੱਖ ਲੱਖ ਰੁਪਈਏ ਇਹਨਾਂ ਸਾਨਾਂ ਦਾ ਮੁੱਲ ਹੈਗਾ। ਇੱਕੋ ਘਰੇ ਦੋ ਕੱਟੇ ਵਿਕਾਊ ਆ ਬਾਈਆਂ ਦੇ, ਪਸ਼ੂ ਜ਼ਿਆਦਾ ਹੋ ਗਏ ਕਹਿੰਦੇ ਵਿੱਚ ਵੇਚਣੇ ਹੈਗੇ, ਤੇ ਉਹ ਦੂਜੇ ਨੰਬਰ ਵਾਲਾ ਕੱਟਾ ਰੇੜੀ ਵੀ ਜੁੜਦਾ ਹੈਗਾ ਤੇ ਲੱਖ ਰੁਪਈਆ ਡਿਮਾਂਡ ਇਹਦੀ ਆ।
ਰੇੜੀ ਦਾ ਇਹਨੂੰ ਵੀ ਕੱਢ ਦਾਂਗੇ, ਰੇੜੀ ਨੂੰ ਕੀ ਆ, ਇਹ ਭੈਣ ਨੇ ਬਾ ਉਹੀ ਕਰਿਆ ਇਹਨੂੰ, ਮੈਂ ਕਿਹਾ ਮੈਂ ਬਦ- ਬਦਲ ਲੈਂਦੇ ਆ।
ਠੀਕ ਠੀਕ ਹੈ, ਠੀਕ ਹੈ। ਮੰਨ ਲਓ ਉਹਦੇ ਇੱਕ ਤੇ ਆਪਾਂ
ਮੇਰੀ ਬਾਂਹ ਤੇ ਸੱਟ ਵੱਜੀ ਯਾਰ, ਮੇਰੇ ਗੁੱਟ ਹੁਣੀ ਲਾਇਆ ਪੱਟਾ ਜਿਹਾ, ਨਹੀਂ ਤਾਂ ਮੈਂ ਇਹ ਵੀ ਕੱਢ ਦੇਣਾ ਸੀ।
ਠੀਕ ਹੈ। ਅੱਛਾ, ਉਹ ਰੇੜੀ ਕੱਢਦਾ ਆਪਾਂ ਹਨਾ।
ਹਾਂ।
ਸੋ ਵੀਰੋ, ਪਿੰਡ ਮਹਿਲਕਲਾਂ ਚਾਰ ਨਗ ਵਿਕਰੀ ਵਾਲੇ ਹਾਜ਼ਰ ਆ, ਦੋ ਬਹਿੜਾਂ, ਦੋ ਦਿਖਾ ਦੇ ਪਾਲਕ ਕੱਟੇ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।